ਪੱਗ ਸਾਡੇ ਸਿਰ ਦਾ ਸਰਤਾਜ ਹੁੰਦੀ ਆ, ਪਰ ਜੇਕਰ ਪੱਗ ਨੂੰ ਪੈਰਾਂ ਦੇ ਵਿੱਚ ਰੋਲਿਆ ਜਾਵੇ, ਕੀ ਇਹ ਬੇਅਦਬੀ ਨਹੀਂ ਹੁੰਦੀ? ਕਿਉਂਕਿ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਸਰਦਾਰ ਬੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਜੇਕਰ ਉਸ ਦੀ ਦਸਤਾਰ ਉਤਾਰ ਦਿੱਤੀ ਜਾਂਦੀ ਹੈ, ਉਸ ਨੂੰ ਪੈਰਾਂ ਦੇ ਵਿੱਚ ਰੋਲਿਆ ਜਾਂਦਾ, ਤਾਂ ਉਹ ਬੇਅਦਬੀ ਮੰਨੀ ਜਾਂਦੀ ਹੈ। ਹਾਲ ਦੇ ਵਿੱਚ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜੋ ਕਿ ਰੈਸਲਰ ਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਸਰਦਾਰ ਦੀ ਜਦੋਂ ਉਸ ਦੇ ਨਾਲ ਜਿਹੜੀ ਕਿ ਫਾਈਟਿੰਗ ਹੁੰਦੀ ਆ, ਤਾਂ ਉਸ ਦੌਰਾਨ ਜਿਹੜਾ ਕਿ ਦੂਸਰੇ ਫਾਈਟਰ ਦੇ ਵੱਲੋਂ, ਰੈਸਲਰ ਦੇ ਵੱਲੋਂ ਮਾਰਿਆ ਜਾਂਦਾ, ਤਾਂ ਉਹ ਨੀਚੇ ਡਿੱਗ ਜਾਂਦਾ ਹੈ ਤੇ ਉਸ ਦੀ ਪੱਗ, ਹਾਲਾਂਕਿ ਉਹ ਆਪਣੀ ਪੱਗ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਜ਼ਰੂਰ ਕਰ ਰਿਹਾ ਹੈ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਇਸ ਨੂੰ ਲੈ ਕੇ ਲੋਕਾਂ ਨੇ ਇੱਕੋ ਗੱਲ ਕਹੀ ਹੈ ਕਿ ਇੱਥੇ ਜਿਹੜੀ ਕਿ ਸਾਡੀ ਸਰਦਾਰੀ, ਸਾਡੀ ਪੱਗ ਦੀ ਬੇਅਦਬੀ ਕੀਤੀ ਜਾ ਰਹੀ ਹੈ, ਕਿ ਜੇਕਰ ਤੂੰ ਇੱਥੇ ਆਉਣਾ ਸੀ ਤਾਂ ਘੱਟੋ ਘੱਟ ਸਾਡੀ ਜਿਹੜੀ ਪੱਗ ਹੈ ਉਸ ਨੂੰ ਮਾਨ ਮਰਿਆਦਾ ਨਾਲ ਉਤਾਰ ਕੇ ਇੱਕ ਸਾਈਡ ਤੇ ਰੱਖ ਕੇ ਫਿਰ ਸਿਰ ਦੇ ਉੱਤੇ ਕੋਈ ਪਟਕਾ ਜਾਂ ਕੋਈ ਕੱਪੜਾ ਬੰਨ੍ਹ ਕੇ ਚਲਾ ਜਾਂਦਾ। ਪਰ ਇਸ ਤਰੀਕੇ ਦੇ ਨਾਲ ਕਿਉਂਕਿ ਦੇਖਿਆ ਜਾਂਦਾ ਕਿ ਜਦੋਂ ਨੀਚੇ ਡਿੱਗ ਜਾਂਦਾ, ਆਪਣੀ ਕੋਸ਼ਿਸ਼ ਤਾਂ ਪੂਰੀ ਕੀਤੀ ਜਾਂਦੀ ਹੈ ਕਿ ਜਿਹੜੀ ਉਸਦੀ ਪੱਗ ਆ ਉਹ ਨਾ ਉਤਰੇ, ਪਰ ਉਸਦੀ ਬੇਅਦਬੀ ਤਾਂ ਹੋ ਰਹੀ ਹੈ। ਲੋਕਾਂ ਨੇ ਇਸ ਨੂੰ ਲੈ ਕੇ ਕਾਫੀ ਤਰ੍ਹਾਂ ਦੇ ਕਮੈਂਟ ਕੀਤੇ ਕਿ ਹੁਣ ਬੇਅਦਬੀ ਨਹੀਂ ਹੋ ਰਹੀ। ਦੂਜੇ ਪਾਸੇ ਦੇਖਿਆ ਜਾਂਦਾ ਕਿ ਜਿਹੜੀ ਪੱਗ ਹੈ ਉਹ ਲੋਕਾਂ ਨੂੰ ਬਚਾਉਣ ਦੇ ਵਿੱਚ ਵੀ ਕਾਫੀ ਮਦਦਗਾਰ ਹੁਣ ਤੱਕ ਸਾਬਿਤ ਹੋਈ ਹੈ, ਕਿਉਂਕਿ ਜ਼ਿਆਦਾਤਰ ਦੇਖਿਆ ਕਿ ਜਦੋਂ ਕੋਈ ਪਾਣੀ ਦੇ ਵਿੱਚ, ਨਦੀ ਨਹਿਰ ਦੇ ਵਿੱਚ ਰੁੜ ਜਾਂਦਾ, ਤਾਂ ਉੱਥੇ ਜੇਕਰ ਕੋਈ ਸਰਦਾਰ ਵਿਅਕਤੀ ਮੌਜੂਦ ਹੁੰਦਾ ਤਾਂ ਆਪਣੀ ਪੱਗ ਉਤਾਰ ਕੇ ਉਸ ਦੇ ਵੱਲੋਂ ਬਚਾਇਆ ਜਾਂਦਾ। ਅਜਿਹੀਆਂ ਅਸੀਂ ਅਨੇਕਾਂ ਵੀਡੀਓਜ਼ ਦੇਖੀਆਂ ਜਿਸ ਨੂੰ ਲੈ ਕੇ ਲੋਕਾਂ ਨੇ ਬਹੁਤ ਸ਼ਲਾਘਾ ਵੀ ਕੀਤੀ ਸੀ। ਪਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਇਸ ਵਿਅਕਤੀ ਨੂੰ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਹੁਣ ਕਿੱਥੇ ਨੇ ਉਹ ਲੋਕ ਜਿਹੜੇ ਕਹਿੰਦੇ ਨੇ ਕਿ ਪੱਗ ਦੀ ਬੇਅਦਬੀ ਹੋਈ, ਸਾਡੀ ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ। ਕੀ ਇਹ ਬੇਅਦਬੀ ਨਹੀਂ ਹੋ ਰਹੀ? ਕਿਉਂਕਿ ਮਾਨ ਮਰਿਆਦਾ ਹਰ ਇੱਕ ਚੀਜ਼ ਦੀ ਹੋਣੀ ਚਾਹੀਦੀ ਹੈ। ਠੀਕ ਹੈ, ਜੇਕਰ ਉਹ ਗਿਆ ਸੀ ਰਿੰਗ ਦੇ ਵਿੱਚ, ਪਰ ਘੱਟੋ ਘੱਟ ਆਪਣੇ ਸਿਰ ਦੇ ਉੱਤੇ ਸਜਾਈ ਦਸਤਾਰ ਦੀ ਕਦਰ ਤਾਂ ਕਰਨੀ ਸੀ, ਕਿਉਂਕਿ ਇਸ ਕਦਰ ਜਿਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਦੋਂ ਉਸ ਸਰਦਾਰ ਨੂੰ ਨੀਚੇ ਡੇਗਿਆ ਜਾਂਦਾ ਹੈ ਤਾਂ ਜਿਹੜੀ ਕਿ ਪੱਗ ਦੀ ਬੇਕਦਰੀ ਕੀਤੀ ਜਾ ਰਹੀ ਹੈ। ਤਾਂ ਇੱਥੇ ਜਿਹੜਾ ਕਿ ਸੋਚਣ ਵਾਲੀ ਗੱਲ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਕਮੈਂਟ ਦੇ ਵਿੱਚ ਹੀ ਸਰਦਾਰ ਨੂੰ ਗਲਤ ਠਹਿਰਾਇਆ। ਲਗਾਤਾਰ ਇੱਕੋ ਗੱਲ, ਅਸੀਂ ਜੋ ਵੀ ਹੁਣ ਤੱਕ ਕਮੈਂਟ ਪੜ੍ਹੇ, ਇਹੀ ਗੱਲ ਕਹੀ ਜਾ ਰਹੀ ਹੈ ਕਿ ਇਹ ਖੁਦ ਹੀ ਸਰਦਾਰ ਨੇ ਬੇਕਦਰੀ ਕਰਵਾਈ ਗਈ ਹੈ। ਹਾਲਾਂਕਿ ਉਸਨੇ ਜਿਹੜੀ ਕਿ ਆਪਣੀ ਦਸਤਾਰ ਉਤਰਨ ਨਹੀਂ ਦਿੱਤੀ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਨੂੰ ਬੇਅਦਬੀ ਜ਼ਰੂਰ ਮੰਨੀ ਜਾ ਰਹੀ ਹੈ ਕਿ ਬੇਕਦਰੀ ਹੈ ਜਿਹੜੀ ਸਾਡੇ ਸਿਰ ਦੇ ਉੱਤੇ ਪੱਗ ਨੂੰ ਜਿਹੜਾ ਰੱਖਿਆ ਗਿਆ ਉਸ ਨੂੰ ਤਾਜ ਮੰਨ ਕੇ ਰੱਖਦੇ ਹਾਂ, ਅਸੀਂ ਕਦੇ ਵੀ ਉਸਦੀ ਬੇਕਦਰੀ ਨਹੀਂ ਹੋਣ ਦਿੰਦੇ, ਪਰ ਇੱਥੇ ਤਾਂ ਬੇਕਦਰੀ ਹੋਈ ਹੈ। ਆਓ ਕੁਛ ਕੁ ਨਜ਼ਰ ਮਾਰ ਲੈਂਦੇ ਹਾਂ ਇਸ ਵੀਡੀਓ ਤੇ।
Yes!
ਖੈਰ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਹ ਕਿੱਥੋਂ ਤੱਕ ਤੁਹਾਨੂੰ ਸਹੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਰਿੰਗ ਦੇ ਵਿੱਚ ਜਾਂਦਾ, ਰੈਸਲਰ ਦੇ ਦੁਆਰਾ ਉਸ ਦੇ ਨਾਲ ਜਦੋਂ ਹੱਥੋਂ ਪਾਈ ਹੁੰਦੀ ਹੈ, ਉਸ ਦੇ ਦੁਆਰਾ ਫਾਈਟ ਕੀਤੀ ਜਾਂਦੀ ਹੈ, ਤਾਂ ਉਹ ਨੀਚੇ ਡਿੱਗ ਜਾਂਦਾ, ਤਾਂ ਦਸਤਾਰ ਵੀ ਉਸਦੀ ਲੱਥਣ ਦੀ ਕਗਾਰ ਤੇ ਆ ਜਾਂਦੀ ਹੈ, ਕਿਉਂਕਿ ਉਸ ਦੇ ਵੱਲੋਂ ਜਦੋਂ ਜੰਪ ਮਾਰ ਕੇ ਉਹਦੇ ਸਰਦਾਰ ਦੇ ਸਿਰ ਦੇ ਉੱਤੇ ਉਸ ਦੇ ਵੱਲੋਂ ਜਦੋਂ ਕੀਤਾ ਜਾਂਦਾ ਤਾਂ ਉਹ ਨੀਚੇ ਡਿੱਗ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜਾ ਸਰਦਾਰ ਆ ਉਹ ਆਪਣੀ ਦਸਤਾਰ ਨੂੰ ਬਚਾਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚਲੋ ਉਸਨੇ ਆਪਣੀ ਦਸਤਾਰ ਉਤਰਨ ਤਾਂ ਨਹੀਂ ਦਿੱਤੀ, ਪਰ ਇਸ ਨੂੰ ਲੈ ਕੇ ਤੁਹਾਡੀ ਅਸੀਂ ਰਾਏ ਜ਼ਰੂਰ ਜਾਣਾਂਗੇ, ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। Bureau report, Chankata news.